ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ ਮਾਨਯੋਗ ਐਸਐਸਪੀ ਡਾਕਟਰ ਮਹਿਤਾਬ ਸਿੰਘ ਦੇ ਦਿਸ਼ਾ ਨਿਰਦੇਸ਼ ਤਹਿਤ ਬਲਾਚੌਰ ਪੁਲਿਸ ਨੂੰ ਉਸ ਵੇਲੇ ਵੱਡੀ ਸਫਲਤਾ ਮਿਲੀ, ਜਦ 15 ਚੋਰੀ ਦੇ ਮੋਟਰਸਾਈਕਲ ਡੀਐਸਪੀ ਬਲਾਚੌਰ ਅਤੇ ਐਸਐਚਓ ਸਦਰ ਨੇ ਤਿੰਨ ਚੋਰਾਂ ਨੂੰ ਕੀਤਾ ਬਰਾਮਦ। ਇਸ ਮੌਕੇ ਤੇ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਐਸਪੀ ਡਾਕਟਰ ਮੁਕੇਸ਼ ਨੇ ਦੱਸਿਆ ਹੈ ਕਿ, ਆਓ ਸੁਣਦੇ ਹਾਂ ਵਿਸ਼ੇਸ਼ ਰਿਪੋਰਟ ਨਵਾਂਸ਼ਹਿਰ।
ਇੱਕ ਨਵਾਂ ਸ਼ਹਿਰ ਵੱਲੋਂ ਮਾੜੇ ਅਨਸਰਾਂ ਦੇ ਖਿਲਾਫ ਜਿਹੜੀ ਮੁਹਿੰਮ ਚੱਲ ਰਹੀ ਹੈ, ਉਹਦੇ ਮੁਹਿੰਮ ਦੇ ਦੌਰਾਨ ਸਾਡੇ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਜੋ ਵੀ ਸਾਨੂੰ ਦਿਸ਼ਾ ਨਿਰਦੇਸ਼ ਦਿੱਤੇ ਗਏ ਸਨ, ਉਹਨਾਂ ਦਿਸ਼ਾ ਨਿਰਦੇਸ਼ਾਂ ਨੂੰ ਫੋਲੋ ਕਰਦੇ ਕਰਦੇ ਸਾਨੂੰ ਸਫਲਤਾ ਮਿਲੀ, ਜਦੋਂ ਸਾਡੇ ਡੀਐਸਪੀ ਬਲਾਚੌਰ, ਸਾਡੇ ਐਸਐਚਓ ਸਦਰ ਬਲਾਚੌਰ ਅਤੇ ਸਾਡੀ ਸਪੈਸ਼ਲ ਬ੍ਰਾਂਚ ਦੀ ਟੀਮ, ਜਿਨ੍ਹਾਂ ਨੇ ਬੜੀ ਮੁਸਤੈਦੀ ਦੇ ਨਾਲ, ਬੜੇ ਸ਼ਲਾਘਾਯੋਗ ਢੰਗ ਦੇ ਨਾਲ ਜਿਹੜੇ 15 ਮੋਟਰਸਾਈਕਲ ਜਿਹੜੇ ਹੈਗੇ ਆ, ਉਹ ਰਿਕਵਰ ਕੀਤੇ ਤੇ ਇਹਦੇ ਵਿੱਚ ਤਿੰਨ ਜਿਹੜੇ ਨੌਜਵਾਨ ਵਿਅਕਤੀ ਜਿਹੜੇ ਹੈਗੇ ਆ, ਉਹਨਾਂ ਨੂੰ ਵੀ ਕਾਬੂ ਕੀਤਾ। ਇਹ ਤਿੰਨ ਵਿਅਕਤੀ ਜਿਹੜੇ ਹੈਗੇ, ਇੱਕ ਦਾ ਨਾਮ ਰਾਜਵੀਰ ਹੈ, ਇੱਕ ਲਵ ਕੁਮਾਰ ਹੈ ਤੇ ਇੱਕ ਗੌਰਵ ਹੈ। ਤੇ ਇਹਨਾਂ ਨੂੰ ਹੁਣ ਕੋਰਟ ਦੇ ਵਿੱਚ ਪੇਸ਼ ਕਰਕੇ ਤਾਂ ਇਹਨਾਂ ਦਾ ਜਿਹੜਾ ਰਿਮਾਂਡ ਹਾਸਲ ਕੀਤਾ ਜਾਵੇਗਾ ਤੇ ਫਰਦਰ ਜਿਹੜੀ ਇਨਵੈਸਟੀਗੇਸ਼ਨ ਜਿਹੜੀ ਹੈਗੀ ਹੈ, ਉਹਨੂੰ ਚਾਲੂ ਰੱਖਿਆ।
ਸਰ, ਇਹ ਜਿਹੜੇ ਦੋਸ਼ੀ ਫੜੇ ਆ ਤਿੰਨ, ਇਹ ਲੋਕਲ ਹੈ ਕਿ ਬਾਹਰ ਬਿਲੋਂਗ ਕਰਦੇ ਹੋਰ ਕਿਸੇ?
ਇਹ ਤਿੰਨੇ ਦੋਸ਼ੀ ਜਿਹੜੇ ਹੈਗੇ ਆ, ਇਹ ਨਵਾਂ ਸ਼ਹਿਰ ਦੇ ਹੀ ਰਹਿਣ ਵਾਲੇ ਆ। ਦੋ ਦੋਸ਼ੀ ਬਲਾਚੌਰ ਦੇ, ਇੱਕ ਦੋਸ਼ੀ ਜਿਹੜਾ ਹੈਗਾ ਨਵਾਂ ਸ਼ਹਿਰ ਦਾ ਰਹਿਣ ਵਾਲਾ ਹੈ।
ਇਹਨਾਂ ਤੇ ਪਹਿਲਾਂ ਵੀ ਕੋਈ ਮਾਮਲਾ ਦਰਜ ਹੈ?
ਨਹੀਂ ਜੀ, ਇਹਨਾਂ ਦੇ ਉੱਪਰ ਕੋਈ ਮਾਮਲਾ ਦਰਜ ਨਹੀਂ ਹੈਗਾ। ਇਹ ਹੁਣੇ ਹੀ ਫਸਟ ਜਿਹੜੇ ਐਫਆਈਆਰ ਦਰਜ ਹੋਈ ਹੈ। ਇਹ ਬੰਦੇ ਜਿਹੜੇ ਸੀਗੇ ਖਰੜ ਸਾਈਡ ਦੇ ਉੱਪਰ ਪੀਜੀ ਦੇ ਵਿੱਚ ਰਹਿੰਦੇ ਸੀਗੇ ਅਤੇ ਉਸੇ ਹੀ ਏਰੀਏ ਦੇ ਆਲੇ ਦੁਆਲੇ ਜਿਹੜੇ ਹੈਗੇ ਇਹ ਮੋਟਰਸਾਈਕਲ ਚੋਰੀ ਕਰਕੇ ਤੇ ਇਹਨਾਂ ਨੂੰ ਫਰਦਰ ਅੱਗੇ ਵੇਚਦੇ ਸੀ।
ਸਰ, ਇਹ ਬੇਸਿਕਲੀ ਕਰਦੇ ਕੀ ਸੀਗੇ ਜੀ? ਪੇਸ਼ੇ ਤੋਂ ਕੀ ਸੀਗੇ ਜੀ?
ਇਹ ਜੀ ਪੇਸ਼ੇ ਤੋਂ ਪੜ੍ਹਾਈ ਕਰਨ ਤੋਂ ਬਾਅਦ ਸਿਰਫ ਪੀਜੀ ਰਹਿ ਰਹੇ ਸੀਗੇ। ਇਹਨਾਂ ਦਾ ਇਹੀ ਕੰਮ ਸੀਗਾ ਕਿ ਚੋਰੀ ਦੇ ਮੋਟਰਸਾਈਕਲ ਇੱਕ ਜਗ੍ਹਾ ਤੋਂ ਲੈ ਕੇ ਦੂਜੀ ਜਗ੍ਹਾ ਦੇ ਉੱਪਰ ਵੇਚ ਦਿੱਤੇ। ਇਹੀ ਇਹਨਾਂ ਦਾ ਜਿਹੜਾ ਸੀਗਾ ਸਾਧਨ ਸੀਗਾ ਕਮਾਈ ਦਾ।
ਸਰ, ਇਹ ਜਿਹੜੇ
ਮੋਟਰਸਾਈਕਲ ਰਿਕਵਰ ਹੋਏ?
ਫਿਲਹਾਲ ਸਾਡੇ ਕੋਲ 15 ਮੋਟਰਸਾਈਕਲ ਰਿਕਵਰ ਹੋਏ ਹੈ, ਲੇਕਿਨ ਸਾਡੀ ਇਨਵੈਸਟੀਗੇਸ਼ਨ ਹਲੇ ਵੀ ਚਾਲੂ ਹੈ ਤੇ ਫਰਦਰ ਜਿਹੜੀ ਹੈਗੀ ਹੈ, ਹੋਰ ਵੀ ਰਿਕਵਰੀ ਜਿਹੜੀ ਹੈਗੀ ਹੈ, ਆਪਾਂ ਇਹਦੇ ਵਿੱਚ ਕਰਾਂਗੇ।
ਸਰ, ਇਹ ਜਿਹੜੇ ਮੋਟਰਸਾਈਕਲ ਫੜੇ, ਲੋਕਲ ਹੈ ਕਿ ਬਾਹਰ ਦੇ ਹੈ?
ਇਹ ਆਪਾਂ ਹੁਣ ਦੇਖ ਰਹੇ ਹਾਂ, ਜ਼ਿਆਦਾਤਰ ਮੋਟਰਸਾਈਕਲ ਜਿਹੜੇ ਹੈਗੇ ਆ ਰੋਪੜ, ਚੰਡੀਗੜ੍ਹ ਸਾਈਡ ਦੇ। ਹੁਣ ਫਰਦਰ ਜਿਹੜੇ ਹੈਗੇ ਇਹਨਾਂ ਦੇ ਚੈਸੀ ਨੰਬਰ ਜਾਂ ਇਹਨਾਂ ਤੋਂ ਆਪਾਂ ਇਹਨਾਂ ਦੇ ਜਿਹੜੇ ਓਰੀਜਨਲ ਜਿਹੜੇ ਓਨਰਸ ਜਿਹੜੇ ਹੈਗੇ ਆ, ਉਹਨਾਂ ਨੂੰ ਆਪਾਂ ਟਰੇਸ ਕਰਾਂਗੇ।
ਸਰ, ਇਹ ਚੋਰੀ ਕਰਕੇ ਵੇਚਦੇ ਕਿੱਥੇ ਸੀਗੇ?
ਇਹ ਹੁਣ ਆਪਾਂ ਉਹਨਾਂ ਦਾ ਰਿਮਾਂਡ ਲਿਆ, ਰਿਮਾਂਡ ਦੇ ਵਿੱਚ ਆਪਾਂ ਫਰਦਰ ਇਨਵੈਸਟੀਗੇਟ ਕਰਦੇ ਹਾਂ। ਆਪਾਂ ਦੇਖਦੇ ਹਾਂ ਕਿ ਇਹਨਾਂ ਨੂੰ ਕਿਸ ਢੰਗ ਦੇ ਨਾਲ ਫਰਦਰ ਵੇਚਦੇ ਸੀਗੇ ਤੇ ਹੋਰ ਕਿਹੜੇ
15 ਮੋਟਰਸਾਈਕਲ ਸਰ ਫੜੇ, ਇੱਕੋ ਜਗ੍ਹਾ ਤੋਂ ਫੜੇ ਕਿ ਵੱਖ-ਵੱਖ ਥਾਂ ਤੋਂ ਫੜੇ ਜੀ?
ਇਹ ਜੀ ਦੇਖੋ, ਇਹ ਸਾਡਾ ਇਨਵੈਸਟੀਗੇਸ਼ਨ ਦਾ ਮੈਟਰ ਹੁੰਦਾ, ਉਹ ਇਸ ਟਾਈਮ ਦੇ ਉੱਪਰ ਆਪਾਂ ਡਿਸਕਲੋਜ਼ ਨਹੀਂ ਕਰ ਸਕਦੇ। ਇਹ ਆਪਾਂ ਲਿਖਤ ਪੜ੍ਹ ਦੇ ਵਿੱਚ ਜਿਹੜਾ ਸਾਰਾ ਕੁਝ ਲੈ ਕੇ ਆਵਾਂਗੇ।